ਜੀ, ਅੱਜ ਦੇ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਤਾਂ ਮਾਂ ਨੂੰ ਵੀ ਮੈਨੂੰ ਲੱਗਦਾ 2 ਘੰਟੇ ਰੋਟੀਆਂ ਪਕਾਉਣੀਆਂ ਪੈਣੀਆਂ, ਕਿਉਂਕਿ ਅੱਜ ਲੇਬਰ ਕਈ ਜਾਂ ਖਾਸੀ ਜਾਊਗੀ ਖੇਤ। ਅੱਜ ਲਾਉਣੇ ਆਪਾਂ ਬਾਂਸ, ਬਾਂਸ ਗੱਡ ਕੇ ਤੇ ਬੇਲਾਂ ਤਾਹਾਂ ਚਾੜਾਂਗੇ। ਜਿਹੜੀਆਂ ਪਛੇਤੀਆਂ ਹੁਣ ਕੱਦੂਆਂ ਦੀਆਂ ਬੇਲਾਂ ਲਾਈਆਂ ਨੇ, ਉਹਨਾਂ ਦੀ ਹੁਣ ਤਿਆਰੀ ਖਿੱਚੀ ਜਾਂਦੇ ਹੈਗੇ, ਤਿਆਰੀ ਕਰੀ ਜਾਂਦੇ ਹੈਗੇ। ਬਾਂਸ ਲਿਆਂਦਾ ਪਿਆ, ਕਈ ਦਿਨ ਹੋ ਗਏ ਘਰੇ, ਪਰ ਮੀਂਹ ਨੇ ਕੰਮ ਹੀ ਇਹੋ ਜਿਹਾ ਉਲਝਾਇਆ ਸੀ ਤੇ ਲਾਉਣ ਨਹੀਂ ਦਿੱਤਾ। ਤੇ ਹੁਣ ਵਧੀਆ ਧੁੱਪਾਂ ਨਿਕਲਣ ਲੱਗੀਆਂ ਨੇ, ਹੁਣ ਦੂਜੀ ਸਬਜ਼ੀ ਵੀ ਸਾਰੀ ਲਾਵਾਂਗੇ। ਉਹ ਜਿਹੜੀ ਨਵੀਂ ਸਬਜ਼ੀ ਆ, ਉਹ ਵੀ ਲਾਉਣੀ ਆ ਤੇ ਬਾਂਸ ਵੀ ਸਾਰਾ ਲਾ ਕੇ ਹੁਣ ਅੱਜ ਤਾਹਾਂ ਚੜਾਉਣੀ ਆ ਸਾਰੀ ਸਬਜ਼ੀ ਜਿੰਨੀ ਹੈਗੀ ਆ। ਤੇ ਹੁਣ ਆਪਾਂ ਗੱਡੀ ਦੇ ਵਿੱਚ ਬਾਂਸ ਬੂੰਸ ਚਿਣਦੇ ਆ, ਧਰਦੇ ਆ ਗੱਡੀ ਦੇ ਵਿੱਚ ਬਾਂਸ, ਚੱਲਦੇ ਆ ਫਿਰ ਖੇਤ ਨੂੰ। ਡੈਡੀ ਜੀ ਗੱਡੀ ਲੈ ਕੇ ਜਾਣਗੇ ਤੇ ਆਪਾਂ ਥੋੜਾ ਮੋਟਰਸਾਈਕਲ ਤੇ ਮਗਰੋਂ ਪ੍ਰਸ਼ਾਦਾ ਲੈ ਕੇ ਚੱਲਾਂਗੇ ਖੇਤ। ਬਾਪੂ ਧਰੀ ਜਾਂਦੇ ਆ ਹੁਣ ਬਾਂਸ, ਤੇ ਬਾਂਸ ਲੱਦ ਕੇ ਸਾਰਾ, ਦੋ ਬਸ ਹੋਰ ਰਹਿ ਗਏ, ਲੱਦ ਲਿਆ ਕੁਛ ਤਾਂ ਗੱਡੀ ਦੇ ਵਿੱਚ। ਚੱਲਦੇ ਆ ਅੱਜ ਬਾਂਸ ਨੂੰ ਖੇਤ। ਤੇ ਅੱਜ ਕੱਦੂਆਂ ਨੂੰ ਜਿਹੜੇ ਚੂਨੇ ਜੇ ਗਲਦੇ ਆ, ਹਟਾਉਣੇ ਆ ਆਪਾਂ ਉਹਨਾਂ ਨੂੰ ਗਲੋਂ, ਹਨਾ। ਅੱਜ ਹਟਾ ਦਾਂਗੇ ਬਸ ਗਲੋਂ, ਕਿਉਂ ਥੱਲੇ ਲੱਗ ਸਾਥੋਂ ਟਾਈਮ ਹੀ ਨਹੀਂ ਲੱਗਿਆ, ਕੀ ਕਰੀਏ, ਬਾਂਸ ਬਾਹਲੇ ਦਿਨ ਲੰਘ ਗਏ ਲਾਉਣ ਦੇ ਉੱਤੇ। ਬੱਲਾਂ ਵੀ ਉਹ ਬਹੁਤ ਵੱਡੀਆਂ ਹੋ ਰਹੀਆਂ ਨੇ, ਪਰ ਔਖਾ ਹੋਇਆ ਪਿਆ ਸੀ ਇਹਨਾਂ ਬਿਨਾਂ ਕੰਮ। ਕਿਉਂ ਆਇਆ ਜਦੋਂ ਥੱਲੇ ਚੂਨੇ ਲਾ ਦਿਆ ਤਾਂ ਕੱਦੂ ਗਲਦੇ ਵੱਧਾ ਤੇ ਨੁਕਸਾਨ ਜ਼ਿਆਦੇ। ਤੇ ਹੁਣ ਜੋ ਗੱਡਣੇ ਬਾਂਸ ਸੀ ਤੇ ਦਿਹਾੜੀਏ ਮੌਕੇ ਤੇ ਜਵਾਬ ਦੇ ਗਏ, ਕੰਮ ਆ ਵੀ ਕਰ ਦਿੰਦੇ ਨੇ, ਇਹ ਵੀ ਕੰਮ ਕਸੂਤੇ ਹੋ ਜਾਂਦੇ ਨੇ। ਹੁਣ ਮੈਂ ਤੇ ਡੈਡੀ ਰਹਿ ਗਏ ਇਕੱਲੇ ਦੋਵੇਂ। ਪਹਿਲਾਂ ਘਾਹ ਤੋਂ ਸਾਰਾ ਲਿਆ ਕੇ ਗੱਡੀ ਦੇ ਵਿੱਚੋਂ ਸੱਟਿਆ ਗਾ ਤੇ ਇੰਨਾ ਇੰਨਾ ਰੋਟੀਆਂ ਪਕਾਈਆਂ, ਫਿਰ ਬੇਬੇ ਵਰਗੀਆਂ ਹੀ ਪੂਰਾ ਉਹ ਕਰਦੀਆਂ ਨੇ। ਇੰਨੀਆਂ ਰੋਟੀਆਂ ਪਕਾਈਆਂ ਵੀ ਆਹ ਪਈਆਂ ਖਰਾਬ ਹੋਈਆਂ। ਹੁਣ ਸਾਰੀਆਂ ਇਹ ਹੋਰ ਕੁੱਤਿਆਂ ਦੇ, ਪਸ਼ੂਆਂ ਦੇ ਕੰਮ ਹੀ ਆਉਣਗੀਆਂ। ਕੁੱਤੇ ਵੀ ਇੰਨੇ ਕਿੰਨੇ ਖਾ ਜਾਣਗੇ, ਡੱਬਾ ਬਾਹਲਾ ਨਹੀਂ ਆ ਜੀ, ਹੱਦ ਤੋਂ ਜ਼ਿਆਦਾ ਭਰਿਆ ਹੋਇਆ। ਹੁਣ ਤਿੰਨ ਸੀਗੇ ਬੰਦੇ ਪੁੱਛੇ ਤੇ ਮੌਕੇ ਤੇ ਦੇ ਗਏ ਜਵਾਬ। ਕੋਈ ਗੱਲ ਨਹੀਂ, ਮੈਂ ਤੇ ਬਾਪੂ ਤਾਂ ਹੈਗੇ ਆ, ਸਾਡਾ ਤਾਂ ਕੰਮ ਹੀ ਆ ਇਹ, ਅਸੀਂ ਤਾਂ ਕਰਾਂਗੇ ਜਿੰਨਾ ਕੁ ਹੁੰਦਾ ਗਾ। ਬਾਂਸ ਬੋਕੀ ਨਾਲ ਕਰ ਦਿਆਂਗੇ। ਕਿਹੜਾ ਅਸੀਂ ਬਾਂਸ ਬੋਕੀ ਨਾਲ ਹਾਲੇ ਤਾਂ ਟੋਏ ਕਰਦੇ ਆ, ਉਦੋਂ ਬਾਅਦ ਬਾਂਸ ਹੌਲੀ ਹੌਲੀ ਗੱਡ ਲਾਂਗੇ। ਐਂ ਪਤਾ ਹੁੰਦਾ ਆਪਾਂ ਮਾਤਾ ਨੂੰ ਵੀ ਨਾਲ ਲਿਆਉਂਦੇ, ਆਪਾਂ ਤੜਕੇ ਸੁਨੇਹੀ ਲੱਗ ਜਾਂਦੇ ਆ ਕਿ ਉਹੀ 5 ਵਜੇ ਆਪਾਂ, ਜੇ 5 ਵਜੇ ਲੱਗੇ ਹੁੰਦੇ ਹੁਣ ਟੋਏ ਆਪਾਂ ਪਾਰ ਮਾਰੇ ਹੁੰਦੇ ਸਾਰੇ।
ਹੁਣ ਅੱਧੇ ਕਰਤੇ ਹੁੰਦੇ।
ਹਾਂ, ਅੱਧੇ ਕੀ ਮਾਰੇ ਹੁੰਦੇ, ਮੰਨ ਲਾ ਕੱਦੂਆਂ ਕੱਦੂਆਂ ਦਾ ਹੁਣ ਪਾਰ ਮਾਰੇ ਹੁੰਦੇ ਆਪਾਂ ਸਾਰੇ। ਤੇ ਹੁਣ ਗਰਮੀ ਦੇ ਵਿੱਚ ਕਰਨੇ ਔਖੇ ਹੋ ਜਾਣਗੇ ਆਪਾਂ ਨੂੰ। ਆਪਣਾ ਕੰਮ ਸਮਾਂ ਦੀ ਖਰਾਬ ਕਰਤਾ ਆਪਾਂ ਦਿਹਾੜੀ ਪੁੱਛ ਕੇ, ਮਤਲਬ ਗਲਤੀ ਕਰ ਲਈ ਰਾਤ। ਪਤੰਦਰਾਂ ਨੇ ਮੌਕੇ ਦੀ ਜਮਾਂ ਦੱਸਿਆ ਵੀ ਕਹਿੰਦੇ ਸਾਨੂੰ ਕੰਮ ਅੱਜ, ਤੇ ਰਾਤ ਤਾਂ ਹਾਂ ਕਰਤੀ ਤੇ ਹੁਣ ਮੌਕੇ ਤੇ ਕਹਿੰਦੇ ਸਾਨੂੰ ਕੰਮ ਹੋ ਗਿਆ। ਕੰਮ ਇਹ ਵੀ ਬੜੇ ਕਸੂਤੇ ਹੋ ਜਾਂਦੇ ਆ। ਚਲੋ ਕੋਈ ਗੱਲ ਨਹੀਂ, ਕਰਦੇ ਆ ਫਿਰ ਸ਼ੁਰੂਆਤ, ਚੱਕਦੇ ਆ ਫਿਰ ਆਪਦਾ ਟਿੰਡ ਫੌੜੀ ਤੇ ਕਰਨ ਲਾ ਦੇ ਕੇ। ਐ ਤੇ ਬਾਪੂ ਨੇ ਕਰਤਾ ਕੰਮ ਸਟਾਰਟ ਤੇ ਸਾਰੇ ਵਾਹਣ ਦੇ ਵਿੱਚ ਹੁਣ ਗੱਡਣੇ ਨੇ ਬਾਂਸ ਬਸ। ਸਾਰੇ ਵਾਹਣ ਦੇ ਵਿੱਚ ਬਾਂਸ ਗੱਡ ਕੇ, ਗੱਡ ਕੇ ਬਾਂਸ ਚੱਲ ਗੱਡੇ ਜਾਣ ਕੱਲੇ, ਬਾਕੀ ਦਾ ਤਾਂ ਚੱਲ ਜੂਗਾ। ਸਾਰੇ ਵਾਹਣ ਦੇ ਵਿੱਚ ਜਿੰਨਾ ਵਾਹਣ ਆ, ਸਾਰੇ ਦੇ ਵਿੱਚ ਬਾਂਸ ਅੱਜ ਗੱਡ ਕੇ ਜਾਵਾਂਗੇ ਆਥਣ ਤੱਕ। ਅੱਜ ਬਾਂਸਾਂ ਨੇ ਕਰਿਆ ਲੋਟ। ਬਾਂਸ ਬੋਕੀ ਨਾਲ ਜਦੋਂ ਪੱਟਣੇ ਪੈਂਦਾ ਟੋਏ, ਇਹ ਸਾਰਾ ਜ਼ੋਰ ਲਵਾਉਂਦੇ ਆ ਨਾ ਡੈਡੀ, ਬਹੁਤ ਭੈੜੀ ਕਰਦੇ ਆ। ਅਸੀਂ ਮਤਲਬ ਕਰਕੇ ਆਉਣੇ ਹੈਗੇ ਇੱਕ ਵਾਰੀ ਚ ਲਗਭਗ 20 ਟੋਏ ਹਨਾ ਆਪਾਂ, ਇੱਕ ਵਾਰੀ ਚ ਲਗਭਗ 20 ਟੋਏ ਕਰਕੇ ਆਉਣੇ ਹੈਗੇ ਆਉਣ ਜਾਣ ਚ। ਤੇ ਜਦੋਂ 20ਵਾਂ ਹੁੰਦਾ ਉਦੋਂ ਨੂੰ ਤਾਂ ਐਂ ਕਹਿੰਦਾ ਬਸ ਗਏ। ਬਹੁਤ ਔਖਾ ਕੰਮ ਆ ਬਾਂਸ ਗੱਡਣੇ। ਅੱਜ ਬਾਂਸ ਊਂ ਅਸੀਂ ਆਥਣ ਨੂੰ ਸਾਡਾ ਟਾਰਗੇਟ ਆ ਵੀ ਅਸੀਂ ਇਹ ਸਾਰੇ ਬਾਂਸਾਂ ਦੇ ਟੋਏ ਕਰਕੇ ਬਾਂਸ ਵਿੱਚ ਸਿੱਟ ਕੇ ਜਾਵਾਂਗੇ। ਕਈ ਵਾਰੀ ਰਾਤ ਨੂੰ ਬੱਦਲ ਬੁੱਦਲ ਨਾ ਆ ਜੇ, ਫਿਰ ਕੰਮ ਔਖਾ ਹੋ ਜਾਊਗਾ। ਅੱਜ ਬਾਂਸ ਗੱਡਣ ਦੀ ਪੂਰੀ ਤਿਆਰੀ ਦੇ ਵਿੱਚ ਆ। ਜੇ ਬੰਦੇ ਆ ਜਾਂਦੇ ਤਾਂ ਹੁਣ ਅਸੀਂ ਗੱਡ ਕੇ ਲਗਭਗ ਮੈਨੂੰ ਲੱਗਦਾ ਜਾਣ ਬੋਲਣ ਵੀ ਲੱਗ ਜਾਂਦੇ, ਕਿਉਂਕਿ ਬੰਦੇ ਜ਼ਿਆਦਿਆਂ ਦਾ ਹੀ ਕੰਮ ਹੈ ਇਹ। ਹੁਣ ਮੈਂ ਤੇ ਡੈਡੀ ਦਾ ਇਕੱਲੇ ਟੋਏ ਕਰਦਾ, ਇੱਕ ਜਣੇ ਦਾ ਟੋਆ ਕਰਦਾ ਤੇ ਦੂਜਾ ਜਣਾ ਮਿੱਟੀ ਕੱਢਦਾ ਗਾ ਬਾਂਸ ਬੋਕੀ ਦੇ ਵਿੱਚੋਂ। ਕੰਮ ਬੜਾ ਹੀ ਔਖਾ ਹੈ ਤੇ ਤਾਂ ਹੀ ਕਹਿੰਦੇ ਵੀ ਸਬਜ਼ੀ ਕਰਨੀ ਹਰੇਕ ਦੇ ਵੱਸ ਵਾਲਾ ਕਿੱਥੇ ਕੰਮ ਆ, ਹੈ ਡੈਡੀ? ਬਹੁਤ ਅੱਜ ਤਾਂ ਪਤਾ ਲਵਾਤਾ ਪੂਰਾ। ਜ਼ਿੰਦਗੀ ਦੇ ਵਿੱਚ ਕੰਮ ਤਾਂ ਹੋਰ ਵੀ ਬਥੇਰੇ ਕੀਤੇ ਆ, ਪਰ ਆਹ ਕੰਮ ਸਾਰਿਆਂ ਨਾਲੋਂ ਮੈਨੂੰ ਡਿਫਰੈਂਟ ਜਿਹਾ ਲੱਗਦਾ, ਔਖਾ ਹੀ ਹੈ ਸਾਰਿਆਂ ਨਾਲੋਂ ਇਹ। ਬਾਂਸ ਬੁੱਕੀ ਨਾਲ ਟੋਏ ਕਰਨੇ। ਵੈਸੇ ਕਰ ਤਾਂ ਦਿੰਦੇ ਇੱਕ ਵਾਰੀ 'ਚ, ਇੱਕ ਬੰਦਾ ਵੱਧ ਤੋਂ ਵੱਧ ਸੱਤ ਅੱਠ ਟੋਏ ਕਰਦਾ ਤੇ ਉਦੋਂ ਬਾਅਦ ਬਸ ਫਿਰ ਇੱਕ ਦੋ ਟੋਇਆਂ ਨੂੰ ਰੈਸਟ ਲੈਣਾ ਪੈਂਦਾ ਹੈਗਾ। ਸੱਤ ਅੱਠ ਟੋਏ ਕਰਕੇ ਫਿਰ ਇੱਕ ਅੱਧਾ ਟੋਆ ਡੈਡੀ ਕਰ ਦਿੰਦਾ, ਫਿਰ ਮੈਂ ਕਰ ਦਿੰਦਾ ਤੇ ਐਂ ਕੰਮ ਚਲਾ ਰੱਖਿਆ ਬਸ। ਅੱਜ ਆਥਣ ਤੱਕ ਟਾਰਗੇਟ ਆ ਸਾਡਾ ਪੂਰਾ ਵੀ ਅੱਜ ਆਥਣ ਤੱਕ ਤਾਂ ਕਰਕੇ ਹੀ ਜਾਵਾਂਗੇ ਸਾਰੇ। ਅੱਜ ਕਿਤੇ ਬਾਂਸ ਖੜੇ ਕਰਦੇ ਸਾਰੇ ਵਾਹਣ ਦੇ ਵਿੱਚ, ਮੀਂਹ ਆਉਣ ਤੋਂ ਪਹਿਲਾਂ ਪਹਿਲਾਂ ਬਾਂਸ ਕੇਰਾਂ ਖੜੇ ਕਰਤੇ। ਮੈਂ ਤੇ ਬਾਪੂ ਵੀ ਅੱਜ ਤੜਕੇ ਦੇ ਮਣੇ ਪਏ ਆ ਤੇ ਲਾਤਾ ਕੰਮ ਚਾੜ ਦਿੰਦੇ ਪਰੇ। ਖਾਲੀ ਰਹਿ ਗਈ ਇੱਕ, ਇੱਕ ਖਾਲੀ ਬਸ ਰਹਿ ਗਈ ਲਾਉਣ ਵਾਲੀ। ਇੱਕ ਖਾਲੀ ਦੇ ਵਿੱਚ ਕੱਢ ਕੇ ਟੋਏ ਤੇ ਆਥਣ ਨੂੰ ਸਾਰੇ ਬਾਂਸ ਆਪਾਂ ਕਰ ਦਾਂਗੇ ਅੱਜ ਕੰਪਲੀਟ। ਕਿਉਂ ਬਾਪੂ, ਲਾਤਾ ਸਿਰਾ? ਕਰ ਦਾਂਗੇ ਓਕੇ, ਓਕੇ ਦੀ ਰਿਪੋਰਟ ਕਰ ਦਾਂਗੇ ਬਾਈ ਅੱਜ। ਖਿੱਚ ਦਾਂਗੇ ਕੰਮ। ਕਿਉਂ ਬਾਪੂ, ਕਰਤਾ ਜੇ ਚਾਰ ਜਿੰਨਾ ਕੰਮ ਫਿਰ? ਆਹ ਪਏ ਸਾਰੇ ਬਾਂਸ ਖੜੇ ਕਰੇ, ਤੜਕੇ ਉਹਨਾਂ ਧੋਵਾਂਗੇ, ਪਰ ਹੱਥਾਂ ਦਾ ਤਾਂ ਬੁਰਾ ਹਾਲ ਹੀ ਕਰਤਾ, ਛਾਲੇ ਕਰਤੇ, ਹੱਥ ਵੱਢੇ ਗਏ ਜਮਾਂ। ਪਰ ਐ ਬਾਪੂ ਨੂੰ ਕਿਹਾ ਸੀ ਮੈਂ, ਮੈਂ ਕਿਹਾ ਚੱਕ ਦਾਂਗੇ ਫੱਟੇ ਅੱਜ। ਮੁੜਕੋ ਮੁੜਕੀ ਬੁਰਾ ਹਾਲ ਤੇ ਚੋਈ ਜਾਂਦੇ ਆ। ਬਾਰੀ ਵੱਟੇ ਟੋਏ ਕਰੀ ਕਰ ਕਰ ਟੋਏ ਕੰਮ ਕੇਰਾਂ ਖਿੱਚਦਾ ਬਾਪੂ ਨੇ ਤੇ ਮੈਂ ਕੇਰਾਂ ਸਾਰਾ ਕੰਮ ਅੱਜ ਦਾ ਕਿੰਨਾ ਜ਼ਰੂਰੀ ਸੀ ਓਨਾ ਸਾਰਾ ਕਰਤਾ। ਸਾਨੂੰ ਬਾਂਸਾਂ ਦੀ ਦਿੱਕਤ ਐ ਆ ਕਿ ਵੀ ਮੀਂਹ ਨਾ ਆ ਜੇ ਦੁਬਾਰੇ, ਜੇ ਮੀਂਹ ਦੁਬਾਰੇ ਆ ਗਿਆ ਫਿਰ ਔਖਾ ਹੋ ਜਾਂਦਾ। ਫਿਰ ਦੁਬਾਰੇ ਫਿਰ ਟੋਏ ਪੱਟਣੇ ਪੈਣਗੇ, ਰੇਤ ਕੱਢਣੀ ਪਊ ਸਾਰੀ। ਹੁਣ ਕੇਰਾਂ ਬਾਂਸ ਪਾ ਕੇ ਛੱਡ ਤੇ, ਜੇ ਬਾਈ ਚਾਂਸ ਪਰਮਾਤਮਾ ਮੀਂਹ ਵੀ ਪਾਉਂਦਾ ਤਾਂ ਵੀ ਕੰਮ ਚੱਲ ਜੂਗਾ। ਹੁਣ ਚੱਲਦੇ ਆ, ਮਾੜਾ ਟਾਈਮ ਨਾਲ ਹੀ ਚੱਲਦੇ ਆ ਘਰੇ।
6:30 ਹੋ ਗਏ। ਹੁਣ ਥਕਾਵਟ ਵੀ ਅੱਜ ਥੋੜ੍ਹੀ ਜ਼ਿਆਦਾ ਹੋ ਗਈ, ਸਾਰਾ ਦਿਨ ਲੱਗੇ ਰਹੇ ਤਾਂ ਕਰਕੇ ਹੱਥਾਂ ਦਾ ਵੀ, ਸਰੀਰ ਵੀ ਹੁਣ ਤਾਂ ਇਸ ਟਾਈਮ ਆਇਆ। ਤੜਕੇ ਫਿਰ ਆਇਆਗਾ ਵੀ ਸੁਨੇਹਾ ਉੱਠਣਾ, ਬਾਪੂ ਕਹਿੰਦਾ 4 ਵਜੇ ਫਿਰ ਉੱਠਿਆ ਨਹੀਂ ਜਾਣਾ, ਕਹਿੰਦਾ ਉੱਠਣ 'ਚ ਦਿੱਕਤ ਮੰਨੂਗਾ ਸਰੀਰ। ਚੱਲ ਕਹਿੰਦਾ ਹੁਣ ਆਪਾਂ ਚੱਲਦੇ ਆਂ ਘਰੇ। ਚੱਲੀਏ ਫਿਰ ਬਾਪੂ, ਆ ਜਾ।
ਜਿੰਨਾ ਆਏਗਾ ਤਾਂ ਲੱਸੀ ਘਰੇ ਲੈ ਚਲਾਂ।
ਲੈ ਚੱਲ, ਨਹਾ ਲਾਂਗੇ ਘਰੇ। ਆ ਚੱਲੀ। ਥਕਾਵਟ ਬੜੀ ਹੋਈ ਪਈ ਆ ਨਾ। ਹੁਣ ਚੱਲਦੇ ਆਂ ਕਿ ਥਕਾਵਟ ਵੀ ਬਾਹਲੀ ਨਜਾਇਜ਼ ਹੋਈ ਪਈ ਆ, ਹੱਥ ਦਾ ਤਾਂ ਪੁੱਛੋ ਹੀ ਨਾ, ਬੁਰਾ ਹਾਲ ਕਰਤਾ ਕੱਲ੍ਹ। ਅੱਜ ਵੀ ਕੰਮ ਵਾਹਵਾ ਹੈ ਤੇ ਪਹਿਲਾਂ ਸਬਜ਼ੀ ਤੋੜ ਕੇ ਚੱਲਦੇ ਆਂ, ਡੈਡੀ ਨੂੰ ਤਾਂ ਅੱਜ ਭੇਜਦੇ ਆਂ ਤੇ ਆਪਾਂ ਅੱਜ ਦੁਬਾਰੇ ਫੇਰ ਕਰਾਂਗੇ ਕੰਮ ਸਟਾਰਟ। ਇੱਕ ਅੱਧੇ ਦਿਨ ਦਾ ਤਾਂ ਇਹ ਕੰਮ ਨਹੀਂ ਹੈਗਾ, ਦੋ ਤਿੰਨ ਦਿਨਾਂ 'ਚ ਕਰਨਾ ਪੈਂਦਾ ਹੈਗਾ। ਚਲੋ ਫਿਰ ਚੱਲਦੇ ਆਂ ਖੇਤ। ਹੁਣ ਤੜਕੇ ਸੁਨੇਹਾ ਉੱਠਣਾ ਤਾਂ ਅੱਜ ਔਖਾ ਵੀ ਬੜਾ ਲੱਗਾ, ਕਿਉਂਕਿ ਕੱਲ੍ਹ ਜ਼ੋਰ ਦਾ ਵੀ ਬਾਹਲਾ ਕੰਮ ਕਰਿਆ ਸੀ। ਹੁਣ ਆਪਾਂ ਚੱਲਦੇ ਆਂ ਫਿਰ ਖੇਤ। ਸਬਜ਼ੀ ਸੁਬਜ਼ੀ ਤੋੜ ਕੇ ਚੱਲ ਪਏ ਆਂ ਹੁਣ ਘਰ ਨੂੰ। ਅੱਜ ਕੱਲ੍ਹ ਦੇ ਥੱਕੇ ਜ਼ਿਆਦੇ ਹੋਣ ਕਰਕੇ ਅੱਜ ਕੰਮ ਵੀ ਵਾਹਵਾ ਸੀ। ਅੱਜ ਤੜਕੇ ਤੋਂ ਸਬਜ਼ੀ ਦਾ ਵੀ ਸਾਰਾ ਕੰਮ ਹੋ ਗਿਆ। ਹੁਣ ਗਾਹਾਂ ਵਾਲੀਆਂ ਸਬਜ਼ੀਆਂ ਦੀ ਤਿਆਰੀ ਵੀ ਚੱਲ ਰਹੀ ਹੈ, ਨਾਲ ਨਾਲ ਗਾਹਾਂ ਵਾਲੀ ਸਬਜ਼ੀ ਵੀ ਲਾਵਾਂਗੇ ਆਪਾਂ। ਹੁਣ ਗੋਭੀ ਹੋ ਗਈ, ਪਾਲਕ ਹੋ ਗਈ, ਜਿਹੜੇ ਗਾਹਾਂ ਤੁਹਾਨੂੰ ਖਵਾਉਣੀਆਂ ਨੇ। ਬੇਰੁੱਤੇ ਹੀ ਸਬਜ਼ੀਆਂ ਜਿਹੜੀਆਂ ਕਰਦੇ ਹਾਂ ਆਪਾਂ, ਰੇਟ ਉਹਦਾ ਚੰਗਾ ਮਿਲ ਜਾਂਦਾ, ਵਧੀਆ ਮਿਲ ਜਾਂਦਾ, ਚਾਰ ਪੈਸੇ ਚੰਗੇ ਵੱਟੇ ਜਾਂਦੇ ਆ ਉਹਦੇ। ਤੇ ਕਮਾਈ ਤਾਂ ਜਦੋਂ ਬਾਹਰੋਂ ਵੀ ਮੈਨੂੰ ਫੋਨ ਆਉਂਦੇ ਆ, ਰਾਤ ਵੀ ਮੈਨੂੰ ਫੋਨ ਆਇਆ ਡੈਡੀ ਯੂਕੇ ਤੋਂ, ਉਹ ਵੀ ਕਹਿੰਦੇ ਯਾਰ ਵੀ ਇੱਥੇ ਬਹੁਤ ਅਸੀਂ ਵਧੀਆ ਸੀ, ਇੱਥੇ ਕਹਿੰਦੇ ਸਾਡੇ ਦੋ ਭਾਈ ਕੋਲ 18 ਕਿੱਲੇ ਵਾਹਣ ਦੇ ਸੀ ਤੇ ਉਰੇ ਅਸੀਂ ਰਹਿ ਕੇ ਕੰਮ ਨਹੀਂ ਕੀਤਾ, ਅਸੀਂ ਗਲਤੀ ਕਰਕੇ। ਕਹਿੰਦਾ ਮੈਂ ਆਪਦੇ ਪਰਿਵਾਰ ਨੂੰ ਵੀ ਇੱਥੇ ਲੈ ਆਇਆ, ਹੁਣ ਪੈਸੇ ਲਾ ਕੇ ਕਹਿੰਦਾ ਇੱਥੇ ਆ ਕੇ ਪਛਤਾਈ ਜਾਂਦੇ ਆ ਵੀ ਇੰਨੇ ਪੈਸੇ ਲਾਤੇ, ਹੁਣ ਪਿੰਡ ਮੁੜਦੇ ਆ ਕਹਿੰਦਾ ਫੇਰ ਵੀ ਔਖਾ, ਹੁਣ ਤਾਂ ਕਹਿੰਦਾ 2 ਸਾਲ ਲਾ ਕੇ ਫੇਰ ਹੀ ਹੋ। ਜਿੱਥੇ ਕਹਿੰਦਾ ਮੈਂ ਕੰਮ ਕਰਦਾ ਉੱਥੇ ਬੜਾ ਕੈਮੀਕਲ ਆ, ਕਹਿੰਦਾ ਵੀ ਯਾਰ ਉਮਰ ਕਹਿੰਦਾ 10-15 ਸਾਲ ਬੰਦੇ ਦੀ ਉਹੀ ਘਟ ਜੂ। ਤੁਸੀਂ ਹੁਣ ਸੋਚ ਲਓ ਵੀ ਉਮਰ ਜੇ 10-15 ਸਾਲ ਬੰਦੇ ਦੀ ਘਟ ਜੂ ਡੈਡੀ, ਕਿੰਨੀ ਗਲਤ ਗੱਲ ਆ। ਇੱਥੇ ਰਹਿ ਕੇ ਕਮਾਈ ਕਰਨੀ ਹੁੰਦੀ।
ਇੱਥੇ ਵੀ ਕਰ ਸਕਦਾ ਜੇ 18 ਕਿੱਲੇ, 10 ਕਿੱਲੇ ਨਾਲ ਤਾਂ ਉਹੀ ਭੱਜਦਾ ਯਾਰ।
ਉਹੀ ਭੱਜਦਾ।
ਕਿੱਲੇ ਦਾ ਪੰਜ ਛੇ ਵਾਧੂ ਆ ਬੰਦੇ ਨੂੰ।
ਬੰਦੇ ਨੂੰ ਪੰਜ ਕੀ ਵਾਧੂ ਆ ਯਾਰ, ਮੈਂ ਕਹਿੰਦਾ ਇਕੱਲੇ ਦੋ ਹੀ ਬਹੁਤ ਨੇ, ਕੰਮ ਕਰਨ ਵਾਲਾ ਬੰਦਾ ਹੋ। ਹੁਣ ਅਸੀਂ ਵੀ ਕਰਦੇ ਹੀ ਆਂਗੇ, 2.5 ਕਿੱਲਿਆਂ ਦੇ ਵਿੱਚ ਸਾਡੇ ਕੋਲ 2.5 ਕੁ ਕਿੱਲੇ ਪੂਰਾ ਚੰਗਾ ਵਾਹਣ ਹੈ, ਜੇ ਆਪਾਂ ਮੰਨ ਕੇ ਚੱਲੀਏ ਥੋੜ੍ਹਾ ਜਿਹਾ ਕੁਛ ਕੁ ਉੱਚਾ ਵਾਹਣ ਹੈ, ਤੇ ਅਸੀਂ ਪੂਰੇ ਵਧੀਆ ਆਪਦਾ ਕੰਮ ਕਰਕੇ
ਆਪਾਂ ਪੂਰਾ 3 ਕਿੱਲੇ ਦੀ ਸਰਦਾਰੀ ਕਰਦੇ ਆ।
ਹਾਂ, ਸਰਦਾਰੀ ਕਰਦੇ ਆ। ਬਹੁਤ ਵਧੀਆ ਨਜ਼ਾਰੇ ਲੈ ਰਹੇ ਆ, ਐਦੂੰ ਵਧੀਆ ਜ਼ਿੰਦਗੀ ਕੁਛ ਨਹੀਂ ਹੋ ਸਕਦੀ।
ਕੰਮ ਹੈ, ਕੰਮ ਇੱਥੇ ਵੀ ਹੈ, ਕੰਮ ਉੱਥੇ ਵੀ ਹੈ।
ਕੰਮ ਉੱਥੇ ਵੀ ਹੈ। ਕੰਮ ਕਰੋ ਪੂਰਾ ਖਿੱਚ ਕੇ, ਪਰਮਾਤਮਾ ਇੱਕ ਨਾ ਇੱਕ ਦਿਨ ਮਿਹਰ ਲਾਜ਼ਮੀ ਕਰੂਗਾ, ਤਰੱਕੀ ਵੀ ਦੇਊਗਾ, ਸਭ ਕੁਝ ਕਰੂਗਾ, ਬਸ ਕੰਮ ਜ਼ਰੂਰੀ ਕਿ ਨਹੀਂ ਮਾਤਾ? ਆਹ ਦੇਖ ਲੈ ਮੇਰੀ ਮਾਤਾ ਹਰ ਟਾਈਮ ਸਾਡੇ, ਤੁਸੀਂ ਜਦੋਂ ਮਰਜ਼ੀ ਵੀਡੀਓ 'ਚ ਦੇਖੋ, ਅਸੀਂ ਸਾਰਾ ਪਰਿਵਾਰ ਜਿੰਨੇ ਵੀ ਪੈਸੇ ਆਪਾਂ ਕਮਾਉਣੇ ਆ, ਇਹ 'ਚ ਆਏ ਆਗਾ, ਇਹ ਕਮਾਈ ਇਹੋ ਜਿਹੀ ਆ ਵੀ ਰੋਜ਼ ਦੀ ਕਮਾਈ ਕਰਕੇ ਪੈਸੇ ਬੰਦੇ ਕੋਲ ਇਕੱਠੇ ਹੋਈ ਜਾਂਦੇ ਨੇ ਥੋੜ੍ਹੇ ਥੋੜ੍ਹੇ। ਬਾਕੀ ਐਂ ਆ ਵੀ ਬੰਦਾ ਉਦੋਂ ਫਿਰ ਡਿਸੀਜਨ ਵੀ ਗਲਤ ਲੈਣ ਲੱਗ ਜਾਂਦਾ, ਜਦੋਂ ਬੰਦੇ ਸਿਰ ਕਰਜ਼ਾ ਹੋ ਜੇ ਜਾਂ ਇੱਦਾਂ ਹੋ ਜੇ, ਬੰਦੇ ਨੂੰ ਔਖਾ ਵੀ ਲੱਗਣ ਲੱਗ ਜਾਂਦਾ। ਪਰ ਇਹ ਵਧੀਆ ਚੀਜ਼ ਆ, ਵਧੀਆ ਕਮਾਈ ਆ।
ਕੰਮ ਕਰੋ, ਵਧੀਆ ਨਜ਼ਾਰੇ ਲਓ ਜ਼ਿੰਦਗੀ ਦੇ, ਮਾਂ ਪਿਓ ਨਾਲ ਰਹੋ, ਵਧੀਆ ਹੀ ਰਹੋ ਜ਼ਿੰਦਗੀ। ਚਲੋ ਹੁਣ ਮਿਲਦੇ ਹਾਂ ਆਪਾਂ ਅਗਲੇ ਵਲੋਗ।